ਜਿਵੇਂ ਹੀ ਗਰਮੀਆਂ ਆਉਂਦੀਆਂ ਨੇ, ਘਰ, ਦਫ਼ਤਰ ਤੇ ਕਾਰਾਂ ਵਿੱਚ ਏਸੀ ਚੱਲਣਾ ਆਮ ਗੱਲ ਬਣ ਜਾਂਦੀ ਹੈ। ਪਰ ਕਈ ਵਾਰ ਠੰਡਕ ਜ਼ਿਆਦਾ ਦੇ ਚੱਕਰ ਵਿੱਚ ਲੋਕ ਏਸੀ ਦਾ ਤਾਪਮਾਨ ਬਹੁਤ ਘੱਟ ਕਰ ਦਿੰਦੇ ਨੇ, ਜੋ ਹੌਲੀ-ਹੌਲੀ ਸਿਹਤ ਤੇ ਬੁਰਾ ਅਸਰ ਪਾਉਂਦਾ ਹੈ। ਸਿਰ ਦਰਦ, ਜ਼ੁਕਾਮ, ਚਮੜੀ ਦਾ ਸੁੱਕਾਪਨ ਤੇ ਇੱਥੋਂ ਤੱਕ ਕਿ ਸਾਹ ਲੈਣ ਦੇ ਵਿੱਚ ਵੀ ਪਰੇਸ਼ਾਨੀ ਆਉਂਦੀ ਹੈ। ਇਹ ਸਾਰੀਆਂ ਸਮੱਸਿਆਵਾਂ ਲੋੜ ਤੋਂ ਵੱਧ ਠੰਡੇ ਏਸੀ ਨਾਲ ਹੋ ਸਕਦੀਆਂ ਨੇ। ਦੱਸ ਦਈਏ, ਮਾਹਰਾਂ ਦੇ ਅਨੁਸਾਰ ਜੋ ਹੈ ਏਸੀ ਦਾ ਆਦਰਸ਼ ਤਾਪਮਾਨ ਚੌਵੀ ਤੋਂ ਛੱਬੀ ਡਿਗਰੀ ਸੈਲਸੀਅਸ ਦੇ ਵਿਚਕਾਰ ਹੋਣਾ ਚਾਹੀਦਾ ਹੈ। ਇਹ ਨਾ ਸਿਰਫ ਸਰੀਰ ਲਈ ਸੁਰੱਖਿਅਤ ਮੰਨਿਆ ਜਾਂਦਾ ਹੈ, ਸਗੋਂ ਇਹ ਬਿਜਲੀ ਦੀ ਬਚਤ ਵੀ ਕਰਾਉਂਦਾ ਹੈ ਤੇ ਵਾਤਾਵਰਣ ਦੇ ਅਨੁਕੂਲ ਵੀ ਹੁੰਦਾ ਹੈ। ਬਹੁਤ ਠੰਡਾ ਤਾਪਮਾਨ ਸਰੀਰ ਦੇ ਕੁਦਰਤੀ ਥਰਮਲ ਬੈਲੈਂਸ ਨੂੰ ਵਿਗਾੜ ਸਕਦਾ ਹੈ, ਜਿਸ ਨਾਲ ਤੁਸੀਂ ਬਿਮਾਰ ਪੈ ਸਕਦੇ ਹੋ। ਠੰਡੀ ਹਵਾ ਨਾਲ ਬਹੁਤ ਨੁਕਸਾਨ ਹੁੰਦੇ ਨੇ। ਦੱਸ ਦਈਏ, ਠੰਡੀ ਹਵਾ ਜੋ ਹੈ ਸਿੱਧਾ ਸਾਹ ਪ੍ਰਣਾਲੀ ਤੇ ਅਸਰ ਕਰਦੀ ਹੈ, ਜਿਸ ਨਾਲ ਸਰਦੀ, ਖੰਘ ਅਤੇ ਐਲਰਜੀ ਹੋ ਸਕਦੀ ਹੈ। ਲੰਮੇ ਸਮੇਂ ਵਿੱਚ ਏਸੀ ਵਿੱਚ ਰਹਿਣ ਨਾਲ ਸਕਿਨ ਡਰਾਈਨੈਸ ਤੇ ਖੁਜਲੀ ਜਾਂ ਰੈਸ਼ ਵੀ ਹੋ ਜਾਂਦੇ ਨੇ ਤੇ ਇਸ ਦੇ ਨਾਲ ਡੀਹਾਈਡਰੇਸ਼ਨ ਅਤੇ ਠੰਡੀ ਹਵਾ ਕਾਰਨ ਇਹ ਲੱਛਣ ਜੋ ਹੈ ਆਮ ਹੋ ਜਾਂਦੇ ਨੇ। ਜ਼ਿਆਦਾ ਠੰਡੇ ਕਮਰੇ ਵਿੱਚ ਰਹਿਣ ਨਾਲ ਬਜ਼ੁਰਗਾਂ ਤੇ ਬੱਚਿਆਂ ਨੂੰ ਅਕੜਨ ਜਾਂ ਦਰਦ ਦੀ ਸ਼ਿਕਾਇਤ ਹੋ ਸਕਦੀ ਹੈ। ਤਾਪਮਾਨ ਹਮੇਸ਼ਾ ਚੌਵੀ ਤੋਂ ਛੱਬੀ ਡਿਗਰੀ ਦੇ ਵਿਚਕਾਰ ਰੱਖੋ ਤੇ ਹਰ ਦੋ ਘੰਟਿਆਂ ਵਿੱਚ ਖਿੜਕੀਆਂ ਖੋਲ੍ਹ ਕੇ ਤਾਜ਼ੀ ਹਵਾ ਆਉਣ ਦਿਓ। ਸੌਂਦੇ ਸਮੇਂ ਸਿੱਧੀ ਹਵਾ ਤੋਂ ਬਚੋ ਤੇ ਏਸੀ ਦੀ ਜੋ ਰੈਗੂਲਰ ਸਰਵਿਸਿੰਗ ਉਹ ਵੀ ਕਰਵਾਉਂਦੇ ਰਹੋ। ਨਮੀ ਬਰਕਰਾਰ ਰੱਖਣ ਲਈ ਜੋ ਹੈ ਪਾਣੀ ਵਾਲੀ ਬਾਟੀ ਆਪਣੇ ਕੋਲ ਰੱਖੋ ਤਾਂ ਕਿ ਰਾਹਤ ਅਤੇ ਸਿਹਤ ਵਿੱਚ ਸੰਤੁਲਨ ਬਣਿਆ ਰਹੇ। ਹਾਲਾਂਕਿ ਗਰਮੀ ਤੋਂ ਰਾਹਤ ਜ਼ਰੂਰੀ ਹੈ, ਪਰ ਇਹ ਸਿਹਤ ਦੀ ਕੀਮਤ ਤੇ ਨਾ ਹੋਵੇ। ਖਾਸ ਕਰਕੇ ਬੱਚਿਆਂ, ਬਜ਼ੁਰਗਾਂ ਤੇ ਐਲਰਜੀ ਵਾਲੇ ਲੋਕਾਂ ਨੂੰ ਏਸੀ ਦੀ ਹਵਾ ਤੋਂ ਹੋਰ ਵੀ ਜ਼ਿਆਦਾ ਸਾਵਧਾਨ ਰਹਿਣਾ ਚਾਹੀਦਾ ਹੈ। ਸਮਝਦਾਰੀ ਇੱਥੇ ਹੀ ਹੈ ਕਿ ਆਰਾਮਦਾਇਕ ਠੰਡ ਅਤੇ ਸਿਹਤ ਦੇ ਜੋ ਹੈ ਸੁਰੱਖਿਆ ਵਿੱਚ ਸੰਤੁਲਨ ਬਣਾਈ ਰੱਖਿਆ ਜਾਵੇ।